ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਕਮੈਂਟ ਬੋਲਦੇ ਹਾਂ। ਗਰਮੀ ਅੱਜ ਫੇਰ ਬਹੁਤ ਹੋਈ ਪਈ ਹੈ। ਹਾਂਜੀ, ਤੇ ਜਸਵਿੰਦਰ ਕੌਰ ਨੇ ਕਮੈਂਟ ਕੀਤਾ ਆਪਾਂ ਨੂੰ ਕਿ ਅਖਰੋਟ ਛਿੱਲ ਕੇ ਕਿ ਛਿਲਕੇ ਸਮੇਤ। ਹਾਂਜੀ, ਤੁਸੀਂ ਨਾ ਛਿਲਕੇ ਸਮੇਤ ਹੀ ਉਹਨੂੰ ਭੁੰਨਣਾ ਹੈ, ਕੋਈ ਛਿੱਲਣ ਵਗੈਰਾ ਦੀ ਕੋਈ ਜ਼ਰੂਰਤ ਨਹੀਂ ਗੀ। ਉਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਫਿਰ ਤੁਸੀਂ ਉਹਨੂੰ ਪੀਸ ਲੈਣਾ, ਫਿਰ ਪੀਸ ਕੇ ਤੇ ਨਾਰੀਅਲ ਦੇ ਤੇਲ ਦੇ ਵਿੱਚ ਮਿਲਾ ਕੇ ਫਿਰ ਲਗਾਉਣਾ, ਜੇ ਕਿਸੇ ਨੂੰ ਜ਼ਰੂਰਤ ਹੈਗੀ ਹੈ ਤਾਂ। ਸਿਮਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਤੁਹਾਨੂੰ ਵੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਹੋਰ ਦੱਸੋ ਦੀਦੀ, ਠੀਕ ਠਾਕ ਹੋ ਤੁਸੀਂ? ਕਿਰਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ, ਨਵੇਂ ਸ਼ਹਿਰ ਵਾਲੇ। ਮਨਜੀਤ ਕੌਰ ਖੋਖਰ ਰੂਪਨਗਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਪਬਜੀ ਬੈਨ, ਬਹੁਤ ਬਹੁਤ ਧੰਨਵਾਦ ਜੀ। ਰਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਤੇ ਇਹਨਾਂ ਨੇ ਕਿਹਾ ਕਿ ਇੱਕ ਦੋ ਦਿਨਾਂ ਤੋਂ ਵੀਡੀਓ ਨਹੀਂ ਆਈ ਹੈ ਨਾ, ਤੇ ਉਹ ਨਾ ਦੀਦੀ ਮੈਨੂੰ ਜਿਵੇਂ ਕਿ ਅੱਜ ਕੱਲ੍ਹ ਹਨਾ ਮਾਹੌਲ ਚੱਲ ਰਿਹਾ ਜਿਹੜਾ ਬੜਾ ਖਰਾਬ ਪੰਜਾਬ ਦਾ, ਤੇ ਬਸ ਮਨ ਜਿਹਾ ਨਹੀਂ ਕੀਤਾ, ਇਸ ਕਰਕੇ ਨਾ ਵੀਡੀਓ ਪਾਉਣ ਨੂੰ ਨਾ ਦੋ ਕੁ ਦਿਨ ਹੋ ਗਏ ਸੀਗੇ, ਤੇ ਬਸ ਐਂ ਜੇ ਲੱਗਿਆ ਵੀ ਨਹੀਂ, ਮਨ ਜਿਹਾ ਹੀ ਨਹੀਂ ਕੀਤਾ, ਤੇ ਇਸ ਕਰਕੇ ਨਹੀਂ ਪਾਈ। ਤੇ ਬਾਕੀ ਹੋਰ ਸਭ ਠੀਕ ਠਾਕ ਆ, ਕੋਈ ਪ੍ਰੋਬਲਮ ਨਹੀਂ ਗੀ, ਵਧੀਆ। ਚਲੋ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਾਂ ਤਾਂ ਠੀਕ ਠਾਕ ਆ। ਤੇ ਪਰ ਜਿਹੜੇ ਹੜ੍ਹ ਵਾਲੇ ਏਰੀਏ ਹਨਾ, ਉੱਧਰ ਬਹੁਤ ਬੁਰਾ ਹਾਲ ਆ, ਲੋਕ ਘਰੋਂ ਬੇਘਰ, ਘਰ ਢਹਿ ਗਏ, ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਤੇ ਉਹਨਾਂ ਨੂੰ ਦੇਖ ਕੇ ਹੀ ਬਸ ਨਾ ਮਨ ਜਿਹਾ ਨਹੀਂ ਕੀਤਾ ਵੀਡੀਓ ਬਣਾਉਣ ਵਾਸਤੇ। ਤੇ ਹਾਂਜੀ, ਇੱਕ ਨੁਸਖਾ ਬਹੁਤ ਵਧੀਆ ਹੈ, ਆਪਾਂ ਤੁਹਾਡੇ ਨਾਲ ਸ਼ੇਅਰ ਕਰਨਾ ਸੀਗਾ, ਮੈਂ ਇਸ ਕਰਕੇ ਵੀਡੀਓ ਬਣਾਈ। ਅੱਜ ਵੀ ਮੇਰਾ ਮਨ ਨਹੀਂ ਸੀ ਕਰ ਰਿਹਾ ਵੀਡੀਓ ਪਾਉਣ ਨੂੰ, ਤੇ ਪਰ ਫਿਰ ਵੀ ਮੈਂ ਸੋਚਿਆ ਕਿ ਚਲੋ ਹਨਾ ਇਹ ਵੀ ਇੱਕ ਕੰਮ ਆ ਸਾਡਾ। ਕਈ ਭੈਣ ਭਾਈ ਕਮੈਂਟ ਕਰਨਗੇ ਕਿ ਕਿੱਦਾਂ ਦੇ ਹਾਲਾਤ ਆ ਪੰਜਾਬ ਦੇ, ਤੁਸੀਂ ਵੀਡੀਓ ਬਣਾ ਰਹੇ ਹੋ ਹਨਾ। ਇਹ ਹਰ ਕਿਸੇ ਦਾ ਕੰਮ ਹੀ ਆ। ਚਲੋ ਆਪਾਂ ਵੀ ਆਪਦੇ ਜਿੰਨਾ ਵੀ ਹੋ ਸਕਿਆ ਦਸਵੰਧ ਕੱਢਿਆ ਹਨਾ, ਤੇ ਆਪਾਂ ਨੂੰ ਐ ਹੁੰਦਾ ਕਿ ਚਲੋ ਜੇ ਆਪਾਂ ਕੰਮ ਕਰਾਂਗੇ ਫੇਰ ਹੀ ਆਪਣੇ ਕੋਲੇ ਪੈਸਾ ਹੋਊਗਾ, ਫੇਰ ਹੀ ਆਪਾਂ ਵੀ ਚਲੋ ਜੇ ਆਪਦੇ ਕੋਲੇ ਹੋਊ ਕੁਛ ਤਾਂ ਹੀ ਆਪਾਂ ਕਿਸੇ ਨੂੰ ਕੋਈ ਪੁੰਨ ਦਾਨ ਕਰ ਸਕਦੇ ਹਾਂ ਹਨਾ।
ਬਾਕੀ ਇਹੋ ਜਿਹਾ ਟਾਈਮ ਰੱਬ ਕਿਸੇ ਤੇ ਨਾ ਲੈ ਕੇ ਆਵੇ ਕਿ ਜਿੰਨੇ ਮਾੜੇ ਹਾਲਾਤ ਆ, ਉਧਰ ਦੇਖ ਕੇ ਐਂ ਲੱਗਦਾ ਹੈ ਕਿ ਪ੍ਰਮਾਤਮਾ, ਚਲੋ ਕੋਈ ਗਰੀਬ ਹੁੰਦਾ, ਅਮੀਰ ਹੁੰਦਾ, ਆਪਦੇ ਘਰੇ ਸਾਰੇ ਰਾਜੇ ਹੁੰਦੇ ਆ ਹਨਾ। ਕੋਈ ਵੀ ਕਿਸੇ ਤੋਂ ਐਦਾਂ ਮੰਗ ਕੇ ਜਦੋਂ ਆਪਾਂ ਚੀਜ਼ ਲੈਂਦੇ ਆ, ਬਹੁਤ ਔਖਾ ਲੱਗਦਾ ਏ। ਤੇ ਪ੍ਰਮਾਤਮਾ ਇਹੋ ਜਿਹਾ ਦਿਨ ਕਿਸੇ ਤੇ ਵੀ ਨਾ ਲੈ ਕੇ ਆਵੇ ਕਿ ਜਿਹੜੇ ਕਿਸੇ ਦੀ ਝਾਕ ਆਪਾਂ ਨੂੰ ਰੱਖਣੀ ਪਵੇ ਕਿ ਹਾਏ ਸਾਨੂੰ ਕੋਈ ਦੇ ਕੇ ਜਾਊਗਾ। ਹੁਣ ਜਿਵੇਂ ਉਹ ਕੋਠਿਆਂ ਤੇ ਚੜ੍ਹੇ ਬੈਠੇ ਆ ਵਿਚਾਰੇ, ਵੇਟ ਕਰਦੇ ਹੋਣੇ ਆ ਲੰਗਰ ਵਾਲੇ ਆਉਣਗੇ ਤੇ ਫੇਰ ਆਪਾਂ ਕੁਛ ਖਾਵਾਂ ਪੀਵਾਂਗੇ। ਛੋਟੇ ਛੋਟੇ ਬੱਚੇ ਆ ਤੇ ਬਹੁਤ ਔਖਾ ਲੱਗਦਾ ਏ। ਤੇ ਐਂ ਦੇਖ ਕੇ ਲੱਗਦਾ ਵੀ ਵਾਹਿਗੁਰੂ ਇਹੋ ਜਿਹਾ ਟਾਈਮ ਕਦੇ ਵੀ ਕਿਸੇ ਤੇ ਵੀ ਨਾ ਆਵੇ। ਤੇ ਬਹੁਤ ਜ਼ਿਆਦਾ ਦੁੱਖ ਹੁੰਦਾ ਜਦੋਂ ਆਪਾਂ ਉਹਨਾਂ ਬਾਰੇ ਸੋਚਦੇ ਹਾਂ ਹਨਾ। ਪੂਰੀ ਜ਼ਿੰਦਗੀ ਲੱਗ ਜਾਂਦੀ ਆਪਣੀ ਘਰ ਬਣਾਉਣ ਤੇ, ਤੇ ਮਿੰਟ ਲੱਗ ਗਿਆ ਉਹਨਾਂ ਦਾ ਸਾਰਾ ਕੁਝ ਰੁੜ ਗਿਆ। ਤੇ ਦੇਖੋ ਜੀ ਕਿਵੇਂ ਉਹ ਵਿਚਾਰੇ ਦੁਬਾਰਾ ਬਹੁਤ ਔਖਾ ਹੋ ਜਾਊਗਾ ਹਨਾ। ਚਲੋ ਜ਼ਿੰਦਗੀ ਆ, ਜਿਉਣਾ ਤਾਂ ਪੈਂਦਾ ਹੈ ਹਰ ਕਿਸੇ ਨੂੰ, ਤੇ ਪਰ ਔਖਾ ਬਹੁਤ ਹੁੰਦਾ ਏ। ਤੇ ਚਲੋ ਪ੍ਰਮਾਤਮਾ ਹਿੰਮਤ ਦਿੰਦਾ ਏ, ਕਿੱਦਾਂ ਦੇ ਵੀ ਹਾਲਾਤ ਹੋਣ ਤੇ ਵਾਹਿਗੁਰੂ ਹੀ ਹਿੰਮਤ ਦਿੰਦਾ ਆਪਾਂ ਨੂੰ ਵੀ ਆਪਾਂ ਇਦਾਂ ਦੇ ਹਾਲਾਤਾਂ ਦੇ ਨਾਲ ਲੜ ਸਕੀਏ। ਤੇ ਬਾਕੀ ਚਲੋ ਜਿੰਨੇ ਵੀ ਭੈਣ ਭਾਈ ਹਨਾ, ਬਹੁਤ ਜ਼ਿਆਦਾ ਉਹਨਾਂ ਨੇ ਸੇਵਾ ਕੀਤੀ, ਬਹੁਤ ਜ਼ਿਆਦਾ ਸੇਵਾ ਕੀਤੀ ਸਾਰੇ, ਮਤਲਬ ਜੀ ਕਿਉਂਕਿ ਐਂ ਲੱਗਦਾ ਕਿ ਉਹਨਾਂ ਨੂੰ ਦੇਖ ਕੇ ਨਾ ਹਰ ਕਿਸੇ ਦੀ ਮਤਲਬ ਅੱਖ ਦੇ ਵਿੱਚੋਂ ਹੰਝੂ ਡਿੱਗੇ ਹੋਣਗੇ ਜਦੋਂ ਉਹਨਾਂ ਦੇ ਆਪਾਂ ਹਾਲਾਤ ਦੇਖਦੇ ਹਾਂ। ਤੇ ਹਰ ਕਿਸੇ ਨੇ ਜਿੰਨਾ ਵੀ ਕਿਸੇ ਨੇ ਕੀ ਕਰ ਸਕਿਆ, ਜਿਵੇਂ ਆਪਾਂ ਕਹਿੰਦੇ ਦਸ ਰੁਪਏ ਤੋਂ ਲੈ ਕੇ ਲੱਖ ਤੱਕ, ਦੋ ਲੱਖ ਤੱਕ, ਜਿੰਨੀ ਕਿਸੇ ਦੀ ਗੁੰਜਾਇਸ਼ ਆ ਹਰ ਕਿਸੇ ਨੇ ਕੀਤਾ ਕਿ ਨਹੀਂ ਜੇ ਆਪਣੇ ਤੇ ਕਿਸੇ ਭੈਣ ਭਰਾ ਤੇ ਮਾੜਾ ਟਾਈਮ ਆਇਆ ਤਾਂ ਆਪਾਂ ਉਹਦੇ ਨਾਲ ਖੜਨਾ ਹਨਾ। ਤੇ ਚਲੋ ਬਹੁਤ ਵਧੀਆ ਏ। ਤੇ ਅੱਗੇ ਵੀ ਚਲੋ ਉਹਨਾਂ ਦਾ ਵਿਚਾਰਿਆਂ ਦਾ ਜਿੰਨਾ ਚਿਰ ਪੂਰਾ ਮਤਲਬ ਚੱਲਦਾ ਨਹੀਂ ਰੁਜ਼ਗਾਰ, ਉਨੀ ਦੇਰ ਸਾਰੇ ਭੈਣ ਭਾਈ ਕਹਿ ਰਹੇ ਆ ਕਿ ਆਪਾਂ ਨਾਲ ਖੜੇ ਹੋਵਾਂਗੇ, ਤੇ ਚਲੋ ਇਦਾਂ ਹੀ ਹੋਵੇ। ਤੇ ਬਹੁਤ ਵਧੀਆ ਲੱਗਿਆ ਇੰਨਾ ਪਿਆਰ ਦੇਖ ਕੇ ਪੰਜਾਬ ਦਾ ਕਿ ਇੱਕ ਦੂਸਰੇ ਦੇ ਨਾਲ ਜਦੋਂ ਐਂ ਖੜਦਾ ਏ ਕੋਈ ਤੇ ਬਹੁਤ ਵਧੀਆ ਲੱਗਦਾ ਏ। ਇਦੋਂ ਦੇਖ ਕੇ ਵੀ ਬਹੁਤ ਵਧੀਆ ਲੱਗਿਆ ਕਿ ਚਲੋ ਉਹ ਤਾਂ ਜੋ ਕੁਦਰਤ ਨੇ ਕਰ ਦਿੱਤਾ ਹਨਾ, ਚਲੋ ਕੁਦਰਤੀ ਮਾਰ ਸੀਗੀ, ਪਰ ਜਿਹੜੇ ਭੈਣ ਭਾਈਆਂ ਨੇ ਸਾਥ ਦਿੱਤਾ ਤੇ ਉਹ ਬਹੁਤ ਹੀ ਵਧੀਆ, ਮਤਲਬ ਉਹਨਾਂ ਦਾ ਵੀ ਇੰਨਾ ਹੀ ਧੰਨਵਾਦ ਆ ਨਾ ਜਿਹੜੇ ਭੈਣ ਭਾਈ ਉਹਨਾਂ ਦੇ ਨਾਲ ਜਾ ਕੇ ਖੜ ਗਏ, ਉਹ ਵੀ ਚੜ੍ਹਦੀ ਕਲਾ ਵਿੱਚ ਰਹਿਣ, ਪ੍ਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ, ਹੋਰ ਵੱਧ ਤੋਂ ਵੱਧ ਪੰਜਾਬ ਨੂੰ ਹਨਾ ਇੰਨੀ ਤਰੱਕੀ ਦੇਵੇ ਵਾਹਿਗੁਰੂ ਕਿ ਇਦਾਂ ਹੀ ਹੋਵੇ। ਕਿਉਂਕਿ ਪੰਜਾਬੀ ਹਰ ਥਾਂ ਤੇ ਲੰਗਰ ਲਾਉਂਦੇ ਆ, ਕੋਈ ਕਿਸੇ ਵੀ ਪਾਸੇ ਦੁੱਖ ਤਕਲੀਫ ਕੋਈ ਵੀ ਹੋ ਜੇ ਤੇ ਪੰਜਾਬੀ ਹਮੇਸ਼ਾ ਪਹੁੰਚ ਜਾਂਦੇ ਉਸ ਜਗ੍ਹਾ ਤੇ, ਚਾਹੇ ਕਿਤੇ ਵੀ ਜਾਣਾ ਪਵੇ ਜ਼ਰੂਰ ਜਾਂਦੇ ਆ। ਤੇ ਵਾਹਿਗੁਰੂ ਨਾ ਪ੍ਰਮਾਤਮਾ ਬਸ ਚੜ੍ਹਦੀ ਕਲਾ ਵਿੱਚ ਰੱਖੇ ਤੇ ਕਮਾਈਆਂ ਵਿੱਚ ਬਰਕਤ ਪਾਵੇ, ਤੰਦਰੁਸਤੀਆਂ ਬਖਸ਼ੇ। ਆਪਾਂ ਤਾਂ ਇੰਨਾ ਕੀ ਕਹਿ ਸਕਦੇ ਹਾਂ ਹਨਾ, ਆਪਣੇ ਕੋਲ ਤਾਂ ਸ਼ਬਦ ਹੀ ਨਹੀਂ ਹੈਗੇ ਕਿ ਆਪਾਂ ਉਹਨਾਂ ਦਾ ਕਿਵੇਂ ਧੰਨਵਾਦ ਕਰੀਏ। ਤੇ ਅੱਜ ਮੇਰੇ ਕੋਲ ਇੱਕ ਛੋਟਾ ਜਿਹਾ ਨੁਸਖਾ ਹੈ, ਜਿਹੜੇ ਭੈਣ ਭਾਈ ਫੈਟ ਤੋਂ ਪਰੇਸ਼ਾਨ ਆ ਹਨਾ, ਕਹਿੰਦੇ ਮੋਟਾਪਾ ਬਹੁਤ ਜ਼ਿਆਦਾ ਏ, ਤੇ ਮੋਟਾਪਾ ਬਿਮਾਰੀਆਂ ਦਾ ਘਰ ਹੁੰਦਾ ਏ। ਮੈਂ ਖੁਦ ਵੀ ਟਰਾਈ ਕਰਨਾ ਤੇ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰ ਰਹੀ ਹਾਂ ਕਿ ਮੈਨੂੰ ਐਂ ਕਿ ਚਲੋ ਮੈਂ ਜੋ ਕਰ ਰਹੀ ਹਾਂ ਮੈਂ ਆਪਣੇ ਭੈਣ ਭਾਈਆਂ ਨੂੰ ਵੀ ਦੱਸ ਦੇਵਾਂ। ਤੇ ਮੈਨੂੰ ਐਂ ਲੱਗ ਰਿਹਾ ਕਿ ਬਹੁਤ ਵਧੀਆ ਲੱਗਦਾ ਏ। ਤੇ ਹੈ ਚੀਜ਼ ਕੀ ਹੈ, ਜਿਹੜੇ ਆਪਾਂ ਕਹਿੰਦੇ ਆ ਅੰਬ ਦੇ ਪੱਤੇ ਹੁੰਦੇ ਆ, ਤੁਸੀਂ ਕੀ ਕਰਨਾ ਹੈ, ਤਿੰਨ ਚਾਰ ਪੱਤੇ ਲੈ ਲੈਣੇ ਅੰਬ ਦੇ, ਧੋ ਕੇ ਉਹਨਾਂ ਨੂੰ ਸਵਾਰ ਕੇ ਤੇ ਸਵੇਰ ਤੁਸੀਂ ਉਬਾਲ ਲੈਣੇ ਆ ਪਾਣੀ ਦੇ ਵਿੱਚ, ਚੰਗੀ ਤਰ੍ਹਾਂ ਉਹਨੂੰ ਉਬਾਲ ਲੈਣੇ ਆ। ਤੇ ਫਿਰ ਜਿਵੇਂ ਆਪਾਂ ਉਹ ਐਂ ਬਣ ਜਾਂਦਾ ਜਿਵੇਂ ਗ੍ਰੀਨ ਟੀ ਹੁੰਦੀ ਆ, ਤੇ ਆਪਾਂ ਗ੍ਰੀਨ ਟੀ ਬਣਾ ਕੇ ਉਹਦੀ ਪੀਣੀ ਆ। ਤੁਸੀਂ ਮਹੀਨਾ ਵੀਹ ਦਿਨ ਪੀ ਕੇ ਦੇਖ ਲਿਓ, ਇੰਨਾ ਵਧੀਆ ਰਿਜ਼ਲਟ ਆ ਤੁਹਾਨੂੰ। ਜਦੋਂ ਤੁਸੀਂ ਪੀ ਲਓਗੇ ਤੁਹਾਡਾ ਸਰੀਰ ਪੂਰਾ ਇੱਕਦਮ ਐਕਟਿਵ ਹੋ ਜਾਊਗਾ। ਐ ਜਿਵੇਂ ਆਪਾਂ ਨੂੰ ਥਕਾਨ ਥਕਾਨ ਰਹਿੰਦੀ ਆ, ਉਹਦੇ ਤੋਂ ਵੀ ਤੁਹਾਨੂੰ ਬਹੁਤ ਵਧੀਆ ਲੱਗੂਗਾ। ਤੇ ਜੇ ਅੱਜ ਤਾਂ ਮੈਨੂੰ ਇਹ ਸੀ ਕਿ ਚਲੋ ਮੈਂ ਇੰਨੀ ਕੁ ਵੀਡੀਓ ਬਣਾਉਣੀ ਆ, ਤੇ ਮੈਂ ਕਿਸੇ ਦਿਨ ਤੁਹਾਨੂੰ ਪੂਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿਸ ਤਰ੍ਹਾਂ ਬਣਾਉਣਾ ਹੈ ਜਾਂ ਮੈਂ ਕਿਸ ਤਰ੍ਹਾਂ ਪੀਣੀ ਆ। ਤੁਸੀਂ ਉਦਾਂ ਹੀ ਪੀਓ, ਵੈਸੇ ਮੈਂ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਉਦਾਂ ਉਦਾਂ ਟਰਾਈ ਕਰਕੇ ਦੇਖੋ ਤੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ। ਇੰਨਾ ਜ਼ਿਆਦਾ ਵਧੀਆ ਲੱਗਦਾ ਹੈ ਨਾ ਜਦੋਂ ਹੀ ਆਪਾਂ ਪੀ ਲਿਆ। ਤੇ ਇਹ ਹੈਗਾ ਕਿ ਤੁਸੀਂ ਇੱਕ ਘੰਟਾ ਉਸ ਤੋਂ ਬਾਅਦ ਪੀਣ ਤੋਂ ਬਾਅਦ ਕੁਝ ਵੀ ਨਾ ਖਾਇਓ ਪੀਓ, ਪੇਟ ਘਟ ਜੂਗਾ, ਜੋ ਆਪਣੇ ਐਕਸਟਰਾ ਫੈਟ ਆ ਨਾ ਬਿਲਕੁਲ ਹੀ ਚਲੀ ਜਾਊਗੀ, ਬਹੁਤ ਵਧੀਆ ਲੱਗੂਗਾ। ਤੇ ਮੈਨੂੰ ਵੀ ਲੱਗ ਰਿਹਾ ਕਿ ਥੋੜਾ ਜਿਹਾ ਮੈਨੂੰ ਹੌਲਾ ਲੱਗ ਰਿਹਾ ਆਪਣਾ ਸਰੀਰ ਨਾ, ਕਿ ਪਹਿਲਾਂ ਇਦਾਂ ਭਾਰਾਪਣ ਜਿਹਾ ਲੱਗਦਾ ਸੀ ਆ, ਹੁਣ ਮੈਨੂੰ ਲੱਗ ਰਿਹਾ ਕਿ ਮੈਂ ਬਹੁਤ ਜ਼ਿਆਦਾ ਇੱਕ ਵਾਰ ਹੌਲਾ ਹੌਲਾਪਣ ਜਿਹਾ ਇਦਾਂ ਮਹਿਸੂਸ ਕਰਦੀ ਆ ਤੇ ਵਧੀਆ ਲੱਗਦਾ। ਤੇ ਮੈਂ ਚਲੋ ਇੱਕ ਨਵਾਂ ਸੂਟ ਵੀ ਸਵਾਇਆ, ਮੈਨੂੰ ਰੱਖੜੀ ਤੇ ਮਿਲਿਆ ਸੀਗਾ ਤੇ ਮੈਂ ਸਟਿਚ ਕਰਵਾਇਆ ਤੇ ਦੇਖੋ ਇਦਾਂ ਦਾ ਡਿਜ਼ਾਈਨ ਬਣਵਾਇਆ ਦੋਨਾਂ ਸਾਈਡਾਂ ਤੇ। ਆ ਦੇਖੋ ਜੀ, ਸਲਵਾਰ ਨਾਲ ਦੀ ਇਦਾਂ ਫੱਟੀ ਲਗਾ ਲਈ ਤੇ ਇਦਾਂ ਦਾ ਆਪਾਂ ਗਲਾ ਡਿਜ਼ਾਈਨ ਕਰਵਾਇਆ, ਦੇਖੋ ਜੀ। ਤੇ ਮੈਨੂੰ ਇਦਾਂ ਲੱਗ ਰਿਹਾ ਕਿ ਮੈਂ ਪਤਲੀ ਹੋ ਗਈ, ਮੈਂ ਨਵਾਂ ਸੂਟ ਪਾਇਆ ਤੇ ਪਹਿਲਾਂ ਵਾਲੇ ਨਾਪ ਤੇ ਹੀ ਬਣਿਆ, ਨਹੀਂ ਤਾਂ ਮੇਰੇ ਪਹਿਲਾਂ ਵਾਲੇ ਜਿਹੜੇ ਕੱਪੜੇ ਆ ਨਾ ਉਹ ਟਾਈਟ ਹੋ ਗਏ ਸੀਗੇ। ਮੈਨੂੰ ਇਦਾਂ ਲੱਗ ਰਿਹਾ ਸੀਗਾ ਕਿ ਮੈਨੂੰ ਤਾਂ ਜ਼ਿਆਦਾ ਮਤਲਬ ਫੈਟ ਹੋ ਰਹੀ ਹੈ, ਬਹੁਤ ਜ਼ਿਆਦਾ ਹੋ ਰਹੀ ਹੈ, ਇਦਾਂ ਟੈਨਸ਼ਨ ਜੀ ਸੀਗੀ। ਤੇ ਪਰ ਬਹੁਤ ਵਧੀਆ ਲੱਗਿਆ, ਹਫਤੇ ਦਸ ਦਿਨਾਂ ਦੇ ਵਿੱਚ ਹੀ ਇਦਾਂ ਆਪਣੇ ਆਪ ਨੂੰ ਇੱਕ ਹੌਲਾਪਣ ਜਿਹਾ ਮਹਿਸੂਸ ਹੋਣ ਲੱਗ ਗਿਆ ਕਿ ਮੈਂ ਤਾਂ ਪਤਲੀ ਹੋ ਗਈ ਹਾਂ, ਮਤਲਬ ਹੌਸਲਾ ਜਿਹਾ ਹੋ ਗਿਆ। ਤੇ ਜਿਹੜੀਆਂ ਮੇਰੀਆਂ ਭੈਣਾਂ ਮੋਟੀਆਂ ਏ ਜਾਂ ਬਾਈ ਆ ਹਨਾ, weight ਜ਼ਿਆਦਾ ਏ, ਫੈਟ ਜ਼ਿਆਦਾ ਚੜੀ ਹੋਈ ਆ, ਤੇ ਤੁਸੀਂ ਸਵੇਰ ਅੰਬ ਦੇ ਪੱਤਿਆਂ ਦੀ ਗ੍ਰੀਨ ਟੀ ਬਣਾ ਕੇ ਜ਼ਰੂਰ ਪੀਓ। ਉਹਨੂੰ ਤਿੰਨ ਚਾਰ ਚਾਰ ਪੱਤੇ ਲੈ ਲਿਓ ਤੁਸੀਂ ਅੰਬ ਦੇ, ਕਿਉਂਕਿ ਹੁਣ ਤਾਂ ਆਮ ਹੀ ਮਿਲ ਰਹੇ ਆ, ਮਤਲਬ ਸੀਜ਼ਨ ਚੱਲੀ ਜਾਂਦਾ ਹਨਾ, ਬੜੇ ਸੋਹਣੇ ਹਰੇ ਭਰੇ ਅੰਬਾਂ ਦੇ ਬੂਟੇ ਆਮ ਹੀ ਖੇਤਾਂ ਦੇ ਵਿੱਚ ਹੁੰਦੇ ਆ, ਜੇ ਨਹੀਂ ਹੈਗਾ ਤੁਹਾਨੂੰ ਬਾਜ਼ਾਰੋਂ ਵੀ ਮਿਲ ਜਾਣਗੇ। ਤੇ ਤੁਸੀਂ ਲਿਆ ਕੇ ਤੇ ਉਹਨਾਂ ਨੂੰ ਰੱਖ ਲਿਓ ਸਟੋਰ ਕਰਕੇ। ਉਹ ਆਪਾਂ ਇੱਕ ਦਿਨ ਲੈ ਆਈਏ ਨਾ, ਦਸ ਬਾਰਾਂ ਲੈ ਆਂਦੇ ਪੱਤੇ, ਤਾਂ ਉਹ ਆਪਾਂ ਮਤਲਬ ਲਿਆ ਕੇ ਰੱਖ ਲਈਏ, ਖਰਾਬ ਨਹੀਂ ਹੁੰਦੇ ਛੇਤੀ। ਮੌਸਮ ਹੁਣ ਚੇਂਜ ਹੋ ਗਿਆ, ਵਧੀਆ ਹੀ ਆ। ਤੇ ਤੁਸੀਂ ਚਾਰ ਪੱਤੇ ਪਾ ਕੇ ਤੇ ਪਾਣੀ ਦੇ ਵਿੱਚ ਧੋ ਲਿਓ ਉਹਨੂੰ ਚੰਗੀ ਤਰ੍ਹਾਂ, ਫਿਰ ਉਬਾਲ ਲਿਓ। ਉਬਾਲਣਾ ਤੁਸੀਂ ਇੰਨਾ ਹੈ ਕਿ ਉਹਦਾ ਤੁਹਾਨੂੰ ਪਤਾ ਲੱਗ ਜੂਗਾ, ਕਲਰ ਚੇਂਜ ਹੋ ਜੂਗਾ ਪਾਣੀ ਦਾ, ਇਦਾਂ ਹੋ ਜੂਗਾ ਜਿਵੇਂ ਗ੍ਰੀਨ ਟੀ ਆਪਣੀ ਬਣ ਗਈ ਹੈ, ਗ੍ਰੀਨ ਗ੍ਰੀਨ ਜਾਂ ਉਹਦਾ ਨਾ ਯੈਲੋ ਯੈਲੋ ਜਾਂ, ਤੇ ਇਦਾਂ ਹੋ ਜੂਗਾ ਮਿਕਸ ਜਿਹਾ, ਤੇ ਆਪਾਂ ਨੂੰ ਪਤਾ ਲੱਗ ਜੂਗਾ ਕਿ ਉਹਨਾਂ ਨੇ ਆਪਣਾ ਰੰਗਤ ਵਿੱਚ ਛੱਡ ਦਿੱਤਾ। ਤੇ ਤੁਸੀਂ ਪੀ ਕੇ ਦੇਖਿਓ ਜੀ, ਬਹੁਤ ਵਧੀਆ ਰਿਜ਼ਲਟ ਆ। ਤੁਹਾਡੀ ਐਕਸਟਰਾ ਫੈਟ ਬਿਲਕੁਲ ਖਤਮ ਹੋ ਜੂਗੀ ਥੋੜੇ ਜਿਹੇ ਦਿਨਾਂ ਦੇ ਵਿੱਚ ਹੀ। ਤੇ ਤੁਸੀਂ ਜ਼ਰੂਰ ਕਰਿਓ ਟਰਾਈ ਤੇ ਫਿਰ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਕਿਵੇਂ ਲੱਗਿਆ। ਤੇ ਅੱਜ ਸਿਰਫ ਇੰਨੀ ਕੁ ਵੀਡੀਓ ਬਣਾਉਣੀ ਸੀ ਆਪਾਂ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।